ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਾਰੇ ਹੀ ਦੇਖ ਰਹੇ ਹਾਂ ਕਿ ਅੱਜ ਤੋਂ ਪੰਜ ਚਾਰ ਦਿਨ ਪਹਿਲਾਂ ਅਕਾਲੀ ਦਲ ਦੇ ਇੱਕ ਧੜੇ ਨੇ, ਜਿਹਦੇ ਵਿੱਚ ਸਾਬਕਾ ਕੈਬਨਿਟ ਵਜ਼ੀਰ ਵੀ ਨੇ, ਸਾਬਕਾ ਮੈਂਬਰ ਪਾਰਲੀਮੈਂਟ ਵੀ ਨੇ, ਉਹਨਾਂ ਨੇ ਪਾਰਟੀ ਤੋਂ ਵੱਖ ਹੋ ਕੇ ਇੱਕ ਪਾਰਟੀ ਦੇ ਡਿਸਪਲਿਨ ਨੂੰ ਭੰਗ ਕਰਦੇ ਹੋਏ ਅਲ- ਅਲੱਗ ਜਿਹੜੇ ਆਪਣੇ ਰਾਗ ਅਲਾਪਣੇ ਸ਼ੁਰੂ ਕਰ ਦਿੱਤੇ। ਸਾਰੀ ਸਾਡੀ ਸਤਿਕਾਰਯੋਗ ਲੀਡਰਸ਼ਿਪ, ਉਹਦੇ ਵਿੱਚ ਚੰਦੂਮਾਜਰਾ ਸਾਹਿਬ ਆ, ਰਖੜਾ ਸਾਹਿਬ ਆ, ਬੀਬੀ ਜੰਗੀਰ ਕੌਰ ਜੀ ਨੇ, ਹੋਰ ਬਹੁਤ ਸਾਰੇ ਲੀਡਰ ਆ। ਮੈਂ ਇੱਕ ਯੂਥ ਅਕਾਲੀ ਦਲ ਦਾ ਨਿਮਾਣਾ ਜਿਹਾ ਸੇਵਾਦਾਰ ਹੋਣ ਦੇ ਨਾਤੇ ਇਹ ਸਾਰੀ ਲੀਡਰਸ਼ਿਪ ਨੂੰ ਇਹ ਬੇਨਤੀ ਕਰਦਾ ਕਿ ਤੁਸੀਂ ਆਓ, ਪਾਰਟੀ ਦਾ ਦਫ਼ਤਰ ਬਹੁਤ ਵਿਸ਼ਾਲ ਹੈਗਾ, ਇੱਥੇ ਬਹਿ ਕੇ ਜੇਕਰ ਪਾਰਟੀ ਨਾਲ ਕੋਈ ਮਨਮੁਟਾਵ ਨੇ, ਪਾਰਟੀ ਦੇ ਪ੍ਰਧਾਨ ਸਰਦਾਰ Sukhbir Singh Badal ਨਾਲ ਕੋਈ ਗਿਲੇ ਸ਼ਿਕਵੇ ਨੇ, ਤੇ ਤੁਸੀਂ ਇੱਥੇ ਵਿਚਾਰੋ। ਇੱਥੇ ਹੋਰ ਬਹੁਤ ਸਾਰੇ ਪਾਰਟੀ ਦੇ ਅਹੁਦੇਦਾਰ, ਸੀਨੀਅਰ ਅਹੁਦੇਦਾਰ ਬੈਠਦੇ ਨੇ, ਸਕੱਤਰ ਜਨਰਲ ਬੈਠਦੇ ਨੇ, ਕੋਰ ਕਮੇਟੀ ਬੈਠਦੀ ਆ, ਵਰਕਿੰਗ ਕਮੇਟੀ ਬੈਠਦੀ ਆ। ਜਿੱਦਾਂ ਆਪਾਂ ਇੱਕ ਇੱਕ ਧੜਾ, ਬਾਗੀ ਧੜਾ, ਜਿਹਨੂੰ ਆਮ ਹੀ ਸੋਸ਼ਲ ਮੀਡੀਆ ਦੇ ਵਿੱਚ ਜਾਂ News ਦੇ ਵਿੱਚ ਬਾਗੀ ਧੜਾ ਕਹਿ ਕੇ ਪ੍ਰਚਾਰਿਆ, ਤੁਸੀਂ ਇੱਕ ਅਲੱਗ ਧੜਾ ਬਣਾ ਕੇ ਜਿਹੜਾ ਪਬਲਿਕ ਡੋਮੇਨ ਦੇ ਵਿੱਚ ਜਾ ਰਹੇ ਹੋ, ਮੀਡੀਆ ਡੋਮੇਨ ਦੇ ਵਿੱਚ ਜਾ ਰਹੇ ਹੋ, ਜਿਹਦੇ ਨਾਲ ਲੋਕਾਂ ਦੇ ਵਿੱਚ ਪਾਰਟੀ ਦਾ ਮੈਸੇਜ ਕੋਈ ਚੰਗਾ ਨਹੀਂ ਜਾਂਦਾ। ਸੋ ਤੁਸੀਂ ਸਾਡੇ ਸਤਿਕਾਰਯੋਗ ਹੋ, ਸਾਡੇ ਯੂਥ ਨੇ ਤੁਹਾਡੇ ਤੋਂ ਇੱਕ ਮੈਂ ਨਾ ਦਿਸ਼ਾ ਲੈ ਕੇ ਚੱਲਣਾ ਸੀ, ਪਰ ਇੱਕ ਹੋ ਗਲਤ ਰਿਹਾਗਾ। ਸੋ ਮੇਰੀ ਇਹੀ ਇੱਕ ਤੁਹਾਡੇ ਮੂਹਰੇ ਬੇਨਤੀ ਆ, ਆਓ ਪਾਰਟੀ ਦਾ ਆਪਾਂ ਡਿਸਪਲਿਨ ਭੰਗ ਨਾ ਕਰੀਏ। ਜਿਹੜਾ ਵੀ ਬਾਗੀ ਧੜਾ, ਮੈਂ Punjab ਦੇ ਲੋਕਾਂ ਨੂੰ ਵੀ ਬੇਨਤੀ ਕਰਦਾ, ਅਕਾਲੀ ਦਲ ਦੇ ਵਰਕਰਾਂ ਨੂੰ ਵੀ ਤੇ ਉਸ ਧੜੇ ਨੂੰ ਵੀ ਬੇਨਤੀ ਕਰਦਾ, ਜਿੱਦਾਂ ਆਪਾਂ ਪਿੱਛੇ ਦੇਖਦੇ ਹੁੰਦੇ ਸੀ ਨਾ, ਤੁਹਾਡੇ ਧੜੇ ਦੇ ਵਿੱਚ ਵੀ ਇੱਕ ਮੈਂ ਉਦਾਹਰਨ ਦੇਣੀ ਚਾਹਣਾ ਕਿ ਜਦ ਪ- ਪੁਰਾਣੇ ਸਮਿਆਂ ਦੇ ਵਿੱਚ ਕੋਈ ਸ਼ਿਕਾਰੀ ਜਿਹੜਾ ਸ਼ਿਕਾਰ ਕਰਦਾ ਹੁੰਦਾ ਸੀ ਨਾ, ਉਹ ਆ ਜਿਸ ਤਰ੍ਹਾਂ ਦੇ ਉਹਦੇ ਪੰਛੀ ਨੇ, ਉਹਨੇ ਜਿਵੇਂ ਤੋ- ਤੋਤੇ ਮਾਰਨੇ ਸੀ ਜਾਂ ਕਬੂਤਰ ਫੜਨੇ ਸੀ, ਉਸ ਤਰ੍ਹਾਂ ਦੇ ਉਹ ਆਪਦੇ ਪੰਛੀ ਜਿਹੜੇ ਸ਼ਿਕਾਰੀ ਦੇ ਪੰਛੀ ਹੁੰਦੇ ਸੀ, ਉਹ ਪੰਛੀਆਂ ਦੇ ਵਿੱਚ ਛੱਡ ਦਿੰਦਾ ਸੀ। ਉਹ ਭੋਲੇ ਭਾਲੇ ਪੰਛੀਆਂ ਨੂੰ ਵਰਗਲਾ ਕੇ ਸ਼ਿਕਾਰੀ ਦੇ ਜਾਲ ਦੇ ਵਿੱਚ ਫਸਾਉਂਦੇ। ਇਸੇ ਤਰ੍ਹਾਂ ਇਸ ਧੜੇ ਦੇ ਵਿੱਚ ਬਹੁਤ ਸਾਰੇ ਲੀਡਰਾਂ ਦੇ ਵਿੱਚੋਂ ਦੋ ਤਿੰਨ ਜਿਹੜੇ ਲੀਡਰ ਆ, ਉਹ ਪੱਕੇ ਭਾਜਪਾ ਦੇ ਏਜੰਟ ਨੇ, ਜਿਹੜੇ ਭਾਜਪਾ ਦੇ ਹੱਥਾਂ ਦੇ ਵਿੱਚ ਖੇਡ ਰਹੇ ਆ। ਸੋ ਸਾਰੇ ਸੀਨੀਅਰ ਲੀਡਰਸ਼ਿਪ ਨੂੰ ਮੇਰੀ ਬੇਨਤੀ ਆ, ਇਹਨਾਂ ਜਿਹੜੇ ਪੰਛ ਜਿਹੜੇ ਸ਼ਿਕਾਰੀ ਦੇ ਪੰਛੀ ਆ, ਇਹਨਾਂ ਦੀਆਂ ਚਾਲਾਂ ਤੋਂ ਬਚੋ। ਆਓ ਆਪਦੀ ਪਾਰਟੀ ਜਿਹੜੀ ਸਾਡੀ ਉੱਨੀ ਸੌ ਵੀਹ ਦੇ ਵਿੱਚ ਇਤਿਹਾਸਕ ਇੱਕ ਮੈਂ ਨਾ ਬਹੁਤ ਵੱਡੀ ਪਾਰਟੀ ਆ, ਸਾਡੇ ਬਜ਼ੁਰਗਾਂ ਦਾ ਖੂਨ ਲ- ਜਿਹਦੇ ਵਿੱਚ ਲੱਗਿਆ ਹੋਇਆਗਾ, ਤੁਹਾਡੀ ਵੀ ਬਹੁਤ ਸਾਰੀ ਮਿਹਨਤ ਇਸ ਪਾਰਟੀ ਨੂੰ ਖੜੀ ਕਰਨ ਦੇ ਵਿੱਚ ਲੱਗੀ ਆ। ਇਸ ਪਾਰਟੀ ਨੂੰ ਭੰਗ ਨਾ ਕਰੀਏ, ਸਟੇਟ ਦੇ ਹੱਥਾਂ ਵਿੱਚ ਨਾ ਖੇਡੀਏ। ਜੇਕਰ ਕੋਈ ਗਿਲਾ ਸ਼ਿਕਵਾ ਪਾਰਟੀ ਦੀਆਂ ਨੀਤੀਆਂ ਪ੍ਰਤੀ, ਪਾਰਟੀ ਦੀ ਲੀਡਰਸ਼ਿਪ ਪ੍ਰਤੀ, ਪਾਰਟੀ ਦਾ ਦਫ਼ਤਰ ਬਹੁਤ ਵਿਸ਼ਾਲ ਆ, ਪਾਰਟੀ ਦੇ ਲੀਡਰਸ਼ਿਪ ਦਾ ਘੇਰਾ ਬਹੁਤ ਵਿਸ਼ਾਲ ਆ, ਉਹਦੇ ਗਲਿਆਰਿਆਂ ਦੇ ਵਿੱਚ ਰਹਿ ਕੇ ਗੱਲ ਕਰੀਏ ਤਾਂ ਜੋ ਤੁਹਾਡੇ ਤੋਂ ਆਉਣ ਵਾਲੀ ਪੀੜ੍ਹੀ ਸਿੱਖ ਸਕੇ ਕੁਛ। ਇਹ ਜਿਹੜੀਆਂ ਗੱਲਾਂ ਅੱਜ ਛੋਟੀਆਂ ਛੋਟੀਆਂ ਜਾਂ ਵੱਡੀਆਂ ਵੱਡੀਆਂ ਹੋ ਰਹੀਆਂ, ਇਹ ਇਤਿਹਾਸ ਦਾ ਹਿੱਸਾ ਬਣਨੀਆਂ, ਕਿਤੇ ਸਾਨੂੰ ਅੱਜ ਤੋਂ ਤੀਹ ਸਾਲ ਬਾਅਦ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ। ਆਓ ਆਪਦੀ ਮਾਂ ਪਾਰਟੀ ਖੇਤਰੀ ਪਾਰਟੀ ਨੂੰ ਕਾਮਯਾਬ ਕਰੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।